ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਾਈ ਰੂਪਾ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਦੋ ਤਾਂ ਤੁਹਾਨੂੰ ਝੋਟੀਆਂ ਦਿਖਾ ਦਿਆਂਗੇ ਆਪਣਾ ਚੰਗੀਆਂ ਪੂਰੀਆਂ, ਤੇ ਇੱਕ ਤੁਹਾਨੂੰ ਦਿਖਾ ਦਿਆਂਗੇ ਸੂਈ ਸਵਾਈ ਬੈੜ। ਗੱਲਬਾਤ ਬਾਈ ਜੀ ਨਾਲ ਕਰਾਵਾਂਗੇ, ਕੀ ਨਾਮ ਐਡਰੈਸ ਆ, ਕਿੰਨੇ ਦਿਨ ਲੈਣਗੀਆਂ, ਸਾਰਾ ਕੁਝ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ, ਬਹੁਤ ਵਧੀਆ।
ਪਹਿਲਾ ਨੰਬਰ ਬੋਲੋ ਜੀ।
ਨੰਬਰ ਆਪਣਾ ਹੈਗਾ ਚੁਰਾਨਵੇਂ ਸੱਤ ਉਨਾਨਵੇਂ ਜ਼ੀਰੋ ਅਠਵੰਜਾ ਤਰਵੰਜਾ ਜੀ।
ਹੂੰ ਦੁਬਾਰਾ ਫੇਰ ਰਿਪੀਟ ਕਰ ਦਿਓ।
ਚੁਰਾਨਵੇਂ ਸੱਤ ਉਨਾਨਵੇਂ ਜੀ ਜ਼ੀਰੋ ਅਠਵੰਜਾ ਤਰਵੰਜਾ ਜੀ।
ਪਿੰਡ ਆਪਣਾ ਕਿਹੜਾ ਆ ਗਿਆ?
ਪਿੰਡ ਭਾਈ ਰੂਪਾ ਜੀ, ਜ਼ਿਲ੍ਹਾ ਬਠਿੰਡਾ ਜੀ, ਫੂਲ ਜੀ।
ਜ਼ਿਲ੍ਹਾ, ਤਹਿਸੀਲ, ਨੇੜੇ ਤੇੜੇ ਕਿਹੜੇ ਪਿੰਡ ਆ ਗਏ?
ਨੇੜੇ ਥਲਾਪੁਰਾ ਆ ਗਏ, ਇਧਰੋਂ ਰਾਮਪੁਰਾ ਭਗਤ ਆ ਗਏ, ਵਿਚਾਲੇ ਜਾ ਕੇ ਆਪਣਾ ਪਿੰਡ।
ਵਿਚਾਲੇ ਜਾ ਕੇ। ਓਕੇ ਜੀ।
ਹਾਂਜੀ,
ਤੇ ਵੀਰੇ ਜਿਹੜੀਆਂ ਆਪਾਂ ਅੱਜ ਨਗ ਦਿਖਾਉਣੇ ਆਪਾਂ ਤਿੰਨ ਹਨਾ, ਤਿੰਨ, ਤੇ ਇੱਕ ਆਪਾਂ ਵੈੜ ਦਿਖਾਉਣੀ ਸੂਈ ਸਵਾਈ ਲਾਸਟ ਤੇ ਦਿਖਾ ਦਿਆਂਗੇ ਉਹ।
ਤਿੰਨ ਜੀ। ਹਾਂਜੀ ਹਾਂਜੀ
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਵੀਰੇ, ਕੀ ਡਿਟੇਲ ਆ ਇਹਦੀ?
ਹਾਂਜੀ ਹਾਂਜੀ। ਡਿਟੇਲ ਇਹਦੀ ਮਾਸਲੇ ਪੰਦਰਾਂ ਸੌ ਲੀਟਰ ਦੁੱਧ ਸੀਗਾ ਜੀ ਇਹਦੇ ਲਈ।
ਹਾਂ, ਚੰਗੀ ਮੋਹਰਾ ਚ ਆ ਗਈ ਹੈ ਨਾ, ਪਿਓਰ ਪਿਓਰ ਜੈਡ ਬਲੈਕ ਆ ਗਈ ਜੀ।
ਇਹ ਭਲੂਣ ਮੋਹਰਾ ਚ ਪਿਓਰ। ਹਾਂਜੀ
ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕੱਦ ਕਾਠ ਸਾਈਜ਼ ਵਧੀਆ।
ਹਾਂਜੀ।
ਤੇ ਵੀਰੇ ਸੂਆ ਕਿਹੜਾ ਇਹ? ਪਲੂਣ ਪਲੂਣ ਸੂਈ ਕਿੰਨੇ ਦਿਨ ਕੱਟ ਜੂਗੀ?
ਭਲੂਣ ਹੁੰਦੀ ਹੈ ਪਹਿਲਾ ਸੂਆ ਜੀ। ਇਹ ਕੱਢ ਜੂ ਬਾਈ ਦਸ ਕੁ ਦਿਨ।
ਦਸ ਦਿਨ। ਤੇ ਇਹ ਤੋਂ ਆਪਾਂ ਕੀ ਉਮੀਦ ਲਾ ਸਕਦੇ ਹਾਂ ਦੁੱਧ ਦੀ?
ਹਾਂਜੀ। ਇਹ ਦੁੱਧ ਬਾਈ ਬਾਰਾਂ ਤੇਰਾਂ ਦੀ ਉਮੀਦ ਹੈ ਸਾਨੂੰ ਜੀ ਇਹ ਤੋਂ।
ਜਾਇਜ਼ ਗੱਲ ਐ, ਐਵੇਂ ਆਪਾਂ ਪੰਦਰਾਂ ਕਹੀ ਚੱਲ ਗਏ ਹਨਾ, ਹਵਾ ਚ ਡਾਂਗਾ ਮਾਰੀ ਜਾਈਏ, ਕੋਈ ਫਾਇਦਾ ਨਹੀਂ।
ਹਾਂਜੀ ਹਾਂਜੀ, ਬਹੁਤ। ਹਾਂਜੀ ਹਾਂਜੀ ਹਾਂ।
ਖੋਲੋ ਜੀ ਇਹਦਾ ਤੋਰਾ ਤਾਰਾ ਕਰਾ ਕੇ ਚੈੱਕ। ਤੇ ਪਿੰਡੇ ਜੇ ਆਪਾਂ ਨਾੜਾਂ ਨੂੜਾਂ ਦੀ ਗੱਲ ਕਰ ਲਈਏ, ਚੰਗੀਆਂ ਨਾੜਾਂ ਹਵਾਨੇ ਪਿੰਡੇ ਦੇ ਵਿੱਚ, ਤੇ ਹਵਾਨਾ ਵੀ ਚੰਗਾ ਪੱਟਣ ਲੱਗੀ ਵੀ ਆ।
ਪਿੰਡਾ ਪੁੰਡਾ ਬਾਈ ਜਮਾ ਨਿੰਬੂ ਵਰਗਾ ਪਤਲਾ ਐ।
ਹਾਂ, ਕਾਗਜ਼ੀ ਨਿੰਬੂ ਵਰਗੀ ਪਈ ਆ ਤਾਂ ਤੋਂ। ਤੇ ਬਾਕੀ ਸਾਈਜ਼ ਵਧੀਆ, ਸਿੰਗ ਦੀ ਜਮਾ ਬਰੀਕ ਆ ਜੀ।
ਹਾਂਜੀ ਹਾਂਜੀ।
ਰੇਟ ਵੀਡੀਓ ਦੇ ਵਿੱਚ ਹੀ ਹੋਣਗੇ, ਹੋਣਗੇ ਵੀ ਜਮਾ ਜਾਇਜ਼। ਮੋੜ ਲਿਓ ਜੀ। ਆਹ ਦੇਖੋ ਜੀ, ਸਾਈਜ਼ ਚੰਗਾ, ਫੇਸ ਕਰੋ ਚੈੱਕ, ਇੱਕ ਨੰਬਰ ਕੁਆਲਿਟੀ ਚੰਗੀ ਆ ਜੀ ਸਾਰੀ ਕੱਟੀ ਦੀ। ਰੇਟ ਜਮਾ ਜਾਇਜ਼ ਹੋਣਗੇ ਬਾਈਆਂ ਦੇ ਤੇ ਹੋਣਗੇ ਵੀਡੀਓ ਦੇ ਵਿੱਚ ਹੀ। ਆਹ ਦੇਖੋ ਜੀ, ਕਿੰਨੇ ਦਿਨ ਵੀਰੇ ਕੱਟ ਜੂਗੀ ਹੁਣ ਇਹ?
ਇਹ ਬਾਈ ਅੱਠ ਤੋਂ ਦਸ ਦਿਨ ਲਊਗੀ, ਲੇਵਾ ਬਹੁਤ ਬਣਾਊ ਝੋਟੀ।
ਓਕੇ ਓਕੇ ਓਕੇ।
ਹਾਂਜੀ ਹਾਂਜੀ
ਦੁੱਧ ਇਹਨੂੰ ਬਾਰਾਂ ਤੇਰਾਂ ਕਿਲੋ ਕੋਈ ਮਾਇਨੇ ਨਹੀਂ ਰੱਖਦਾ ਹਨਾ।
ਹਾਂਜੀ ਹਾਂਜੀ। ਬਾਹਲਾ ਲੇਵਾ ਬਣਾਉਣਾ ਝੋਟੀ ਨੇ।
ਠੀਕ ਆ ਵੀਰੇ, ਚੰਗੀ ਆ ਜੀ ਬਾਈਆਂ ਦਾ ਸਾਫ ਸੁਥਰਾ ਕੰਮ ਆ। ਦੇਖੋ ਥਣ ਚੰਗਾ।
ਹਾਂ, ਤੁਹਾਨੂੰ ਬਹੁਤ ਚੰਗਾ ਲੱਗਿਆ ਬਾਈ।
ਤੇ ਵੀਰੇ ਕਿੰਨੇ ਪੈਸੇ ਇਹਦੇ?
ਇਹ ਬਾਈ ਪੱਚੀ ਨੇ ਕੋਈ ਵੀਹ ਨੇ, ਆਪਾਂ ਅਠਾਰਾਂ ਹਜ਼ਾਰ ਦੀ ਦੇ ਦਾਂਗੇ, ਇੱਕ ਲੱਖ ਅਠਾਰਾਂ ਦੀ।
ਬਾਈ ਨੇ ਬਾਹਲਾ ਸੋਚ ਸਮਝ ਕੇ ਰੇਟ ਕਰਿਆ ਹਨਾ, ਐਵੇਂ ਵੀ ਖੜਾਉਣ ਵਾਲਾ ਨਹੀਂ ਕਰਿਆ, ਵੇਚਣ ਵਾਲਾ ਕਰਿਆ ਹਨਾ।
ਹਾਂਜੀ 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 ਹਾਂਜੀ।
ਇੱਕ ਲੱਖ ਅਠਾਰਾਂ ਹਜ਼ਾਰ ਦੇ ਵਿੱਚੋਂ ਵੀ ਤੁਹਾਡਾ ਆਏਗਾ ਇਹਦਾ ਮਾਨਤਾਨ ਹੋ ਜਾਣਾ। ਹੋਰ ਹੂੰ ਤੇ ਵੀਰੇ ਹੋਰ
ਬਾਕੀ ਯਾਦ ਯਾਦ ਕਰੋ ਬਾਈ, ਕੋਈ ਬੰਦਾ ਲੈ ਕੇ ਜਿਹੜਾ ਸੀਲ ਸੂਲ ਠੰਡੀ ਐ, ਹੱਥ ਮਾਰੀ ਜਾਓ, ਗਾਂ ਵਰਗੀ ਆ ਜਮਾਂ ਹੀ, ਥਣਾਂ ਨੂੰ ਹੱਥ ਲਾਈ ਜਾਓ, ਇੰਨੀ ਕੁਛ ਨਹੀਂ ਕਹਿੰਦੀ ਜੀ ਵਿਚਾਰੀ।
ਹੂੰ ਇਹਨੇ ਸੂਈ ਵੀ ਨੇ ਕੀ ਕਹਿਣਾ ਹਨਾ। ਤੇ ਵੀਰੇ ਭਾਰ ਪਿੱਛੇ ਥਣਾ ਦੀ ਓਕੇ ਆ।
ਨਾ ਨਾ ਗਾਰੰਟੀ ਕੋਈ, ਬਾਕੀ ਬੰਦਾ ਸਮਝ ਨਾਲ ਜਾਵੇ ਜੀ।
ਜਿਹੜੀ ਦੋ ਨੰਬਰ ਦੋ ਨੰਬਰ ਵਾਲੀ ਝੋਟੀ, ਦੂਜਾ ਸੂਆ ਜੀ।
ਹਾਂਜੀ ਹਾਂਜੀ। ਇਹ ਦੂਜਾ ਸੂਆ ਬਾਈ ਜੀ।
ਓਕੇ, ਦੂਜਾ ਸੂਆ ਆ ਗਿਆ। ਤੇ ਕਿੰਨੇ ਦਿਨ ਘੱਟ ਜੂ ਬਾਈ ਇਹ?
ਇਹ ਬਾਈ ਪੰਜ ਸੱਤ ਦਿਨ ਬਾਅਦ ਲੈ ਜੂਗੀ।
ਪੰਜ ਤੋਂ ਸੱਤ ਦਿਨ। ਤੇ ਲੇਵਾ ਲੂਵਾ ਬੜਾ ਹੁਣ ਵੀ ਤਿਆਰ ਕਰਿਆ ਵਾ ਜੀ, ਚੰਗੇ ਲੇਵੇ ਦੀ ਆ, ਚੰਗੇ ਥਣ ਦੀ ਆ।
ਲੇਵਾ ਬਹੁਤ ਬਣਾਉਣਾ ਜੀ ਇਹਨੇ, ਚਾਕਰੀ ਵਾਲਾ ਲੇਵਾ ਜੀ। ਹੂੰ ਹਾਂਜੀ।
ਤੇ ਦੁੱਧ ਫਿਰ ਕਿੰਨਾ ਕਹਿ ਕੇ ਦੇ ਦਿਆਂਗੇ ਇਹਦਾ?
ਦੁੱਧ ਬਾਈ ਜੀ ਪਹਿਲਾਂ ਨੇ ਬਾਰਾਂ ਲੀਟਰ ਕੱਢਿਆ ਨੇ, ਇਹਦੇ ਕੀ ਚੌਦਾਂ ਪੰਦਰਾਂ ਲੀਟਰ ਆਪਾਂ ਕਹਿ ਕੇ ਦੇਵਾਂਗੇ, ਬਾਹਲਾ ਨਹੀਂ।
ਠੀਕ ਆ, ਓਕੇ ਜੀ, ਲੈ ਚੱਲੋ ਜੀ।
ਹਾਂਜੀ
ਥਣ ਲੇਵੇ ਦੀ ਬੜੀ ਸਾਫ ਆ, ਰੇਟ ਇਹਦਾ ਵੀ ਜਮਾ ਜਾਇਜ਼ ਹੋਊਗਾ ਵੀਡੀਓ ਦੇ ਵਿੱਚ ਹੀ। ਆਹ ਦੇਖੋ ਜੀ,
ਹਾਂਜੀ
ਸਾਇਜ਼ ਚੰਗੇ, ਹੱਥੀ ਚਵਾਈ ਵਾਲੇ ਥਣ, ਚੰਗੇ ਥਣਾਂ ਦੀ ਆ ਤੇ ਚੰਗੀ ਹੋਈ ਕੁਆਲਿਟੀ ਆ ਜੇ ਆਪਾਂ ਗੱਲ ਕਰ ਲਈਏ। ਆ ਦੇਖੋ, ਬੰਨੇ ਤੋਂ ਕਰੋ ਚੈੱਕ। ਤੇ ਬਾਕੀ ਦਾ ਦੋਨਾਂ ਦੀ ਪੂਛ ਦੇ ਵਿੱਚ ਦੋ ਵਾਲ ਵੀ ਚਿੱਟੇ ਨਹੀਂ ਹਨਾ।
ਬਹੁਤ ਵਧੀਆ ਮੋਹਰਾ ਨਸਲ ਆ ਬਾਈ ਜੀ।
ਮੋਹਰਾ ਪਿਓਰ ਮੋਹਰਾ ਨਸਲ ਆ ਜੀ। ਤੇ ਵੀਰੇ ਇਹਦੇ ਕਿੰਨੇ ਪੈਸੇ ਆ?
ਇੱਕ ਤੇਤੀ ਦੇ ਦੇ ਬਾਈ ਜੀ ਆਪਾਂ।
ਮਾਨਦਾਨ ਹੋ ਜੂ?
ਮਾਨ ਤਾਨ ਵਿੱਚ ਹੋ ਜੂ ਮਾੜਾ ਮੋਟਾ ਜੀ।
ਚੰਗੀ ਹੈ ਜੀ, ਥਣ ਲੇਵੇ ਦੀ ਪੂਰੀ ਸਾਫ ਆ। ਤੇ ਵੀਰੇ ਜਿਹੜੀ ਲਾਸਟ ਤੇ ਬੈਠ ਵੇਖੀ ਜਾਂਦੇ?
ਹਾਂਜੀ, ਇਹ ਭਲੂਣ ਆ ਬਾਈ ਜੀ, ਕੈਮਰੇ ਡਰਦੀ ਆ ਮਾੜਾ ਜਿਹਾ।
ਓਕੇ, ਪਲੂਣ ਸੂਈ ਵੀ ਆ।
ਹਾਂ, ਇਹਨੂੰ ਬਾਈ ਹੋ ਗਏ ਪੰਜ ਸੱਤ ਦਿਨ ਸੂਈ ਨੂੰ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਆਹ ਨਾੜੂਆ ਨਾਲ ਹੀ ਆ ਬੱਚੇ ਦਾ ਜੀ।
ਪੰਜ ਤੋਂ ਸੱਤ ਦਿਨ। ਓਕੇ, ਇੱਧਰ ਲੈ ਚਲੋ। ਪੰਜ ਤੋਂ ਸੱਤ ਦਿਨ। ਤੇ ਕਿੰਨਾ ਹੁਣ ਫਿਰ ਬੌਲਾ ਜਾਂ ਦੁੱਧ ਲਾ ਲਗੇ ਰੈਡੀ?
ਰੈਡੀ ਤੇਰਾਂ ਲੀਟਰ ਮੰਨੋ ਜੀ ਇਹਦਾ ਲਿਆ ਅੱਜ ਠੰਡਾ।
ਤੇਰਾਂ ਲੀਟਰ ਹੋਰ ਵਧੂ ਵੀਰੇ ਥੋੜਾ ਘਣਾ।
ਹਾਂਜੀ ਹਾਂਜੀ, ਆ ਪੰਦਰਾਂ ਸੋਲਾਂ ਦੀ ਉਮੀਦ ਆ ਜੀ ਇਹਦੀ।
ਓਕੇ, ਬਾਕੀ ਪਲੂਣ ਸੂਈ ਵੀ ਆ ਚੰਗੀ, ਕਈ ਸੂਏ ਤੁਹਾਡੇ ਕੋਲ ਚੱਲ ਜਾਣੀ ਹੈ ਜੀ।
ਤਾਂ ਤੁਹਾਨੂੰ ਬਹੁਤ ਚੰਗਾ ਜੀ।
ਹੂੰ, ਫੇਸ ਕਰੋ ਇੱਕ ਨੰਬਰ ਚੈੱਕ। ਬਾਕੀ ਤਾਂ ਗਰਲੈਂਡੋ ਦੇ ਅੰਗ ਚ ਆ ਗਈ ਥੋੜੀ ਜੀ। ਠੀਕ ਹੈ ਜੀ, ਆਹ ਦੇਖੋ ਜੀ, ਕੁਆਲਿਟੀ ਚੰਗੀ, ਥਣ ਲੇਵੇ ਦੀ ਪੂਰੀ ਸਾਫ ਆ। ਤੇ ਮਗਰ ਫਿਰ ਬੱਚਾ ਆ ਗਿਆ ਬਾਈ।
ਮਗਰ ਬੱਚਾ ਦੇਤਾ ਬਾਈ ਇਹਨੇ।
ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂਗੇ ਜੀ ਚੈੱਕ। ਠੀਕ ਹੈ ਜੀ, ਕੁਆਲਿਟੀ ਚੰਗੀ, ਥਣ ਲੇਵੇ ਦੀ ਪੂਰੀ ਸਾਫ। ਬਾਕੀ ਹੂੰ ਠੰਡੀ ਠੁੰਡੀ ਪੂਰੀ ਫੁੱਲ।
ਅੰਡੀ ਉਂਡੀ ਬਹੁਤ ਆ ਜੀ
ਬੱਚਾ ਲਾ ਲਓ ਵੀਰੇ। ਰੇਟ ਇਹਦਾ ਵੀਡੀਓ ਦੇ ਵਿੱਚ ਹੀ ਹੋਊ, ਜਮਾ ਜਾਇਜ਼ ਰੇਟ ਹੋਊ ਜੀ।
ਭਾਈ ਨੇ।
ਆਹ ਦੇਖੋ ਵੀਰੋ, ਬੱਚਾ ਜਗਾਤਾ ਆਪਾਂ। ਠੀਕ ਹੈ ਜੀ, ਆਹ ਦੇਖੋ ਜੀ,
ਵਾਹ ਚੌਂ ਚੰਗਾ ਲੱਗਿਆ ਬਾਈ ਜੀ,
ਚੋਣਾ ਚੋਣ ਜਾਣ ਦੀ ਪੂਰੀ ਚੰਗੀ। ਆਹ ਦੇਖੋ ਜੀ, ਹੂੰ ਚਾਰੇ ਧਾਰਾਂ ਦੀ ਪ੍ਰੋਪਰ ਚਵਾਈ ਚੰਗੀ।
ਗੰਨੇ ਨੂੰ ਵਰਦੀ ਹੈ ਜੀ।
ਬਸ ਵੀਰੇ ਕਾਹਨੂੰ ਬਾਹਲਾ ਡੋਲਣਾ, ਖੋਲ ਦਿਓ ਜੀ ਨਿਆਣਾ।
ਹਾਂਜੀ
ਤੇਰਾਂ ਕਿਲੋ ਬਾਈਆਂ ਦਾ ਕਹਿਣਾ, ਕੋਈ ਪੰਦਰਾਂ ਨਹੀਂ ਕਿਹਾ। ਬੌਲਾ ਰੈਡੀ ਹੈ ਥੱਲੇ, ਜਾਂ ਦੁੱਧ ਲਾ ਲਿਓ। ਤੇ ਕਿੰਨੇ ਪੈਸੇ ਬਾਈ ਇਹਦੇ?
ਬਾਈ ਬਵੰਜਾ ਹਜ਼ਾਰ ਦੇ ਦਾਂਗੇ ਆਪਾਂ, ਮਾਨ ਤਾਨ ਹੋ ਜੂ ਜੀ।
ਮਾਨਦਾਨ ਹੋ ਜੂ ਬਾਈਆਂ ਦੇ ਜਮਾ ਸੋਚ ਸਮਝ ਕੇ।
ਆ ਗਿਆ।
ਤੇ ਵੀਰੇ ਜੇਰ ਜੂਰ ਦੀ ਕੰਪਲੀਟ ਹੈ, ਸੋਚ ਸਮਝ ਕੇ ਰੇਟ ਰੱਖਿਆ।
ਹਾਂਜੀ, ਪੂਰਾ ਓਕੇ ਕੰਮ।
ਤੇਰਾਂ ਕਿਲੋ ਬੌਲਾ, ਮਿਲਕ ਕੰਪੈਸਿਟੀ ਪੰਦਰਾਂ ਰਹੂਗੀ ਤੇ ਚੰਗੀ ਹੈ ਜੀ, ਥਣ ਲੇਵੇ ਦੀ ਪੂਰੀ ਸਾਫ ਆ। ਦੁਬਾਰਾ ਤੋਂ ਫਿਰ ਤੁਹਾਨੂੰ ਦਿਖਾ ਦਈਏ। ਆ ਦੇਖੋ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਤੇ ਝੋਟੀ ਦਿਖਾਤੀ ਤੁਹਾਨੂੰ ਇੱਕ ਲੱਖ ਤੇਤੀ ਹਜ਼ਾਰ ਰੁਪਏ ਵੀਰੇ, ਤੇ ਇੱਕ ਇੱਕ ਦਿਖਾਤੀ ਤੁਹਾਨੂੰ ਇੱਕ ਲੱਖ ਅਠਾਰਾਂ ਹਜ਼ਾਰ ਰੁਪਏ ਚ।
ਹਾਂਜੀ ਹਾਂਜੀ,
ਤੇ ਨੰਬਰ ਬਾਈ ਫੇਰ ਬੋਲੋ।
ਚੁਰਾਨਵੇਂ ਸੱਤ ਉਨਾਨਵੇਂ ਜੀ ਜ਼ੀਰੋ ਅਠਵੰਜਾ ਤਰਵੰਜਾ ਬਾਈ ਜੀ।
ਹੂੰ ਪਿੰਡ ਜੀ?
ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਓਕੇ ਜੀ, ਧੰਨਵਾਦ ਜੀ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ, ਤੇ ਬਾਕੀ ਦਾ ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।